ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਸਰਦਾਰ ਸੁਖਵਿੰਦਰ ਸਿੰਘ ਜੀ ਕਾਕਾ ਉਰਫ ਜਰਨਲ ਦਿਆਲ ਸਿੰਘ, ਇੰਡੀਅਨ ਲਾਇਨਸ ਨਾਂ ਦੀ ਜਥੇਬੰਦੀ ਦੇ ਮੁਖੀ ਦੇ ਬਾਰੇ। ਬਾਈ ਸੁਖਵਿੰਦਰ ਸਿੰਘ ਜੀ ਕਾਕਾ ਉੱਨੀ ਸੌ ਚੁਰਾਸੀ ਤੋਂ ਬਾਅਦ ਆਪਣਾ ਪਿੰਡ ਛੱਡ ਕੇ, ਕਪੂਰਥਲਾ ਛੱਡ ਕੇ ਦਿੱਲੀ ਸ਼ਹਿਰ ਜਾ ਵਸਦੇ ਨੇ। ਉਦੋਂ ਤੱਕ ਉਹਨਾਂ ਦੀ ਮੈਰਿਜ ਹੋ ਜਾਂਦੀ ਹੈ, ਉਹਨਾਂ ਦੀ ਇੱਕ ਬੇਟੀ ਹੁੰਦੀ ਹੈ। ਬੇਟੀ ਨੂੰ ਤੇ ਆਪਣੀ ਵਾਈਫ ਨੂੰ ਲੈ ਕੇ ਦਿੱਲੀ ਚੱਲ ਜਾਂਦੇ ਨੇ। ਉੱਥੇ ਜਾ ਕੇ ਆਟੋ ਰਕਸ਼ੇ ਦਾ ਕੰਮ ਸ਼ੁਰੂ ਕਰ ਲੈਂਦੇ ਨੇ। ਤੇ ਉਹਨਾਂ ਦੇ ਦੋਸਤ ਸੀਗਾ ਮੁਕੇਸ਼, ਮੁਕੇਸ਼ ਦਾ ਵਿਆਹ ਹੁੰਦਾ ਤੇ ਉਹਨੂੰ ਮੰਨ ਲਓ ਵੀ ਇਨਵਾਈਟ ਕਰਦੇ ਨੇ ਸੁਖਵਿੰਦਰ ਸਿੰਘ ਨੂੰ ਵੀ ਤੁਸੀਂ ਵਿਆਹ ਦੇ ਵਿੱਚ ਜ਼ਰੂਰ ਆਉਣਾ। ਬਕਾਇਦਾ ਦੋ ਬੰਦੇ ਲੈ ਕੇ ਆਉਂਦੇ ਨੇ, ਬੁਲਾ ਕੇ ਨਾਲ ਜਾ ਕੇ ਉੱਥੋਂ ਲੈ ਕੇ ਆਉਂਦੇ ਨੇ ਵੀ ਸੁਖਵਿੰਦਰ ਵੀ ਚੱਲ ਆਪਣੇ ਦੋਸਤ ਦਾ ਵਿਆਹ ਹੈ। ਤਾਂ ਸੁਖਵਿੰਦਰ ਸਿੰਘ ਆਪਾਂ ਨੂੰ ਪਤਾ ਵੀ ਉਹ ਜਿਹਦੇ ਨਾਂ ਦੇ ਪਿੱਛੇ ਸਿੰਘ ਲੱਗਦਾ ਵੀ ਉਹ ਸਿੱਖਾਂ ਦੇ ਘਰ ਦੇ ਵਿੱਚ ਪੈਦਾ ਹੋਇਆ ਸੀਗਾ। ਤੇ ਹਿੰਦੂਆਂ ਦੇ ਦੋ ਹਿੰਦੂ ਮੰਨ ਲਓ ਵੀ ਦੋਸਤ ਸੀਗੇ ਉਹਨਾਂ ਦੇ, ਮੁਕੇਸ਼ ਨਾਮ ਹਿੰਦੂ ਭਾਈਚਾਰੇ ਦਾ। ਚਲੋ ਜੀ, ਉਹ ਮੈਰਿਜ ਦੇ ਉੱਤੇ ਆਉਂਦੇ ਨੇ ਆਪਣੇ ਦੋਸਤ ਦੀ ਮੈਰਿਜ ਤੇ ਕਪੂਰਥਲੇ, ਤੇ ਵਿਆਹ ਹੁੰਦਾ। ਵਿਆਹ ਦੇ ਵਿੱਚ ਸਾਨੂੰ ਪਤਾ ਵੀ ਜਸ਼ਨ ਮਨਾਏ ਜਾਂਦੇ ਆ ਹਨਾ ਜਿਵੇਂ ਵੀ, ਤੇ ਦਾਰੂ ਸਿੱਕਾ ਵੀ ਸਾਰੇ ਮੰਨ ਲਓ ਵੀ ਆਪਾਂ ਆਮ ਹੀ ਪੀਂਦੇ ਖਾਂਦੇ ਆ ਨਾ ਜਦੋਂ ਕੋਈ ਦਾ ਵਿਆਹ ਹੁੰਦਾ, ਕੋਈ ਸ਼ਾ- ਵਿਆਹ ਸ਼ਾਦੀ ਹੁੰਦੀ ਆ। ਤੇ ਜਿਸ ਦਿਨ ਮੰਨ ਲਓ ਵੀ ਉਹਦਾ ਵਿਆਹ ਹੁੰਦਾ ਮੁਕੇਸ਼ ਦਾ, ਡੋਲੀ ਹੁੰਦੀ ਹੈ, ਤਾਂ ਉਹ ਵਿਆਹ ਕੇ ਲੈ ਕੇ ਆਉਂਦੇ ਨੇ ਆਪਦੇ ਘਰੇ। ਜਦੋਂ ਸ਼ਾਮ ਨੂੰ ਬਰਾਤ ਘਰੇ ਪਰਤਦੀ ਹੈ ਤੇ ਕਾਕੇ ਬਾਈ ਹੁਣੀ ਆਪਣੇ ਆਪਣੇ ਘਰਾਂ ਨੂੰ ਚੱਲ ਜਾਂਦੇ ਨੇ, ਠੀਕ ਹੈ, ਖਾ ਪੀ ਕੇ ਰੋਟੀ ਪਾਣੀ ਖਾ ਕੇ ਆਪਣੇ ਆਪਣੇ ਘਰਾਂ ਦੇ ਵਿੱਚ ਚੱਲ ਜਾਂਦੇ ਨੇ। ਆਪਣੇ ਪੰਜਾਬ ਦੇ ਵਿੱਚ ਰਿਵਾਜ ਹੈ ਵੀ ਤੁਹਾਨੂੰ ਪਤਾ ਵੀ ਜਦੋਂ ਕਿਸੇ ਮੁੰਡੇ ਨੂੰ ਵਿਆਹ ਕੇ ਲਿਆਈਏ, ਫਿਰ ਉਦੋਂ ਬਾਅਦ ਚੋਂ ਜਿਹੜੇ ਆਪਣੇ ਮਾਤਾਵਾਂ ਹੁੰਦੀਆਂ ਨੇ, ਭੈਣਾਂ ਹੁੰਦੀਆਂ ਨੇ, ਠੀਕ ਨੇ, ਉਹ ਗਾਉਣ ਵਜਾਉਣ ਕਰਦੀਆਂ ਨੇ ਰਾਤ ਨੂੰ ਹਨਾ। ਨਵੀਂ ਵਿਆਹੀ ਵਹੁਟੀ ਦਾ ਚਾਅ ਹੁੰਦਾ ਵੀ ਸਾਡੇ ਮੁੰਡੇ ਦਾ ਵਿਆਹ ਹੁੰਦਾ ਵੀ ਵਿਆਹ ਹੈ। ਚਲੋ ਬਾਈ ਕਾਕੇ ਹੁਣੀ ਆਪਣੇ ਆਪਣੇ ਸਾਰੇ ਘਰਾਂ 'ਚ ਚੱਲ ਜਾਂਦੇ ਨੇ ਤੇ ਉੱਥੇ ਕੁਛ ਬੀਬੀਆਂ, ਕੁਛ ਬੰਦੇ ਜਿਹੜੇ ਰਿਸ਼ਤੇਦਾਰ ਸੀਗੇ ਉਹ ਰਹਿ ਜਾਂਦੇ ਨੇ। ਤੇ ਰਾਤ ਨੂੰ ਕੁਛ ਹਥਿਆਰਬੰਦ ਬੰਦੇ ਆਉਂਦੇ ਨੇ, ਆ ਕੇ ਤੇ ਉਸ ਘਰ ਦੇ ਉੱਤੇ ਫਾਇਰਿੰਗ ਕਰ ਦਿੰਦੇ ਨੇ। ਫਾਇਰਿੰਗ ਕਰਦੇ ਨੇ ਤੇ ਉਹਦੇ ਵਿੱਚ ਬਹੁਤ ਮੰਨ ਲਓ ਵੀ ਬੰਦੇ ਕੁਝ ਜ਼ਖਮੀ ਵੀ ਹੁੰਦੇ ਨੇ, ਕੁਛ ਮੰਨ ਲਓ ਵੀ ਸੰਸਾਰ ਤੋਂ ਵੀ ਚਲੇ ਜਾਂਦੇ ਨੇ। ਤੇ ਉਹਦੇ ਵਿੱਚ ਸੁਖਵਿੰਦਰ ਸਿੰਘ ਕਾਕਾ ਜੀ ਦੀ ਸਿਸਟਰ ਦੇ ਵੀ ਗੋਲੀਆਂ ਲੱਗਦੀਆਂ ਨੇ, ਉਹਨਾਂ ਦੀ ਮਾਤਾ ਜੀ ਦੇ ਵੀ ਗੋਲੀਆਂ ਸ਼ਾਇਦ ਲੱਗਦੀਆਂ ਨੇ। ਤੇ ਜਿਹੜਾ ਮੁੰਡਾ ਵਿਆਹ ਦਾ ਹੁੰਦਾ ਮੁਕੇਸ਼, ਜਿਹਦਾ ਉਦਣ ਹੀ ਵਿਆਹ ਹੋਇਆ ਹੁੰਦਾ, ਤੇ ਜਿਹੜਾ ਉਹਨਾਂ ਦਾ ਦੋਸਤ ਹੁੰਦਾ ਮੁਕੇਸ਼, ਉਹਦੇ ਵੀ ਗੋਲੀਆਂ ਲੱਗਦੀਆਂ ਨੇ। ਉਹ ਵਿਚਾਰਾ ਮੌਕੇ ਤੇ ਹੀ ਖਤਮ ਹੋ ਜਾਂਦਾ ਹੈ, ਜਿਹਦਾ ਉਸ ਦਿਨ ਵਿਆਹ ਸੀਗਾ। ਤੁਸੀਂ ਸੋਚ ਕੇ ਦੇਖੋ ਵੀ ਇੱਕ ਬੰਦੇ ਦਾ ਜਿਸ ਦਿਨ ਵਿਆਹ ਹੋਵੇ, ਠੀਕ ਹੈ, ਉਸ ਬੰਦੇ ਦਾ ਉਸੇ ਦਿਨ ਹੀ ਮੰਨ ਲਓ ਵੀ ਸੰਸਾਰ ਤੋਂ ਚਲੇ ਜਾਵੇ ਤੇ ਕਿੱਡਾ ਬੜਾ ਦੁੱਖ ਹੋਏਗਾ ਯਾਰ। ਉਹਨਾਂ ਨੂੰ ਦਰਿੰਦਿਆਂ ਨੂੰ ਤਰਸ ਨਹੀਂ ਆਇਆ ਹੈਗਾ ਯਾਰ, ਅੱਜ ਤਾਂ ਇਹਦੀ ਮੈਰਿਜ ਹੋਈ ਹੈ, ਅੱਜ ਇਹਦਾ ਵਿਆਹ ਹੋਇਆ, ਤੁਸੀਂ ਅੱਜ ਇਹਨੂੰ ਵਿਚਾਰੇ ਨੂੰ ਮਾਰ ਰਹੇ ਹੋ, ਠੀਕ ਹੈ, ਵੀ ਇਸ ਬੰਦੇ ਨੂੰ ਤੁਸੀਂ ਖਤਮ ਕਰ ਰਹੇ ਹੋ।
ਚਲੋ ਜੋ ਵੀ ਹੁੰਦਾ ਤੇ ਕਾਕੇ ਉਹਨਾਂ ਨੂੰ ਪਤਾ ਲੱਗਦਾ ਬਾਈ ਸੁਖਵਿੰਦਰ ਸਿੰਘ ਕਾਕੇ ਨੂੰ। ਜਦੋਂ ਸੁਖਵਿੰਦਰ ਸਿੰਘ ਉਹਨਾਂ ਨੂੰ ਪਤਾ ਲੱਗਦਾ ਵੀ ਉਹ ਪਿੰਡ ਵੀ ਭਾਈ ਫਾਇਰਿੰਗ ਹੋ ਗਈ, ਜਦੋਂ ਜਾ ਕੇ ਦੇਖਦੇ ਨੇ ਜਿਹੜੇ ਮੁੰਡੇ ਦਾ ਮੈਰਿਜ ਸੀਗੀ, ਉਹ ਆਏ ਸੀਗੇ ਵਿਆਹ ਤੇ, ਉਹ ਬੰਦੇ ਦੀ ਗਾਂਹ ਭਾਈ ਡੈੱਡ ਬੋਡੀ ਪਈ ਹੁੰਦੀ ਹੈ ਤੇ ਬਾਕੀ ਫੱਟੜ ਜਿਹੜੇ ਹੁੰਦੇ ਨੇ ਉਹ ਹਸਪਤਾਲ ਪਹੁੰਚ ਗਏ ਹੁੰਦੇ ਨੇ। ਉੱਥੇ ਜਦੋਂ ਲਾਸ਼ਾਂ ਦੇਖਦੇ ਨੇ, ਠੀਕ ਹੈ ਨਹੀਂ, ਦੇਖਦੇ ਆ ਖੂਨ ਖਰਾਬਾ, ਤਾਂ ਉਹਨਾਂ ਦਾ ਬਹੁਤ ਮਤਲਬ ਵੀ ਮਨ ਖਰਾਬ ਹੁੰਦਾ, ਬਹੁਤ ਮਨ ਦੁਖੀ ਹੁੰਦਾ ਵੀ ਯਾਰ ਵੀ ਆਹ ਤੁਸੀਂ ਕੀ ਕਰਤਾ ਯਾਰ। ਹੁੰਦਾ ਹੀ ਆਪਣਾ ਜਦੋਂ ਕੋਈ ਯਾਰ ਦੋਸਤ ਦੁਨੀਆ ਤੋਂ ਜਾਂਦਾ ਬਹੁਤ ਦੁੱਖ ਹੁੰਦਾ, ਉਹ ਵੀ ਜਿਸ ਦਿਨ ਵਿਆਹ ਹੋਵੇ ਯਾਰ। ਉਹ ਦਰਿੰਦਿਆਂ ਨੂੰ ਸ਼ਰਮ ਨਹੀਂ ਆਈ ਹੈਗੀ, ਦਰਿੰਦਿਆਂ ਨੂੰ ਇੰਨਾ ਨਹੀਂ ਆਇਆ ਵੀ ਹਾਂ ਵੀ ਅਸੀਂ ਵਿਆਹ ਦੇ ਦਿਨ ਮੰਨ ਲਓ ਵੀ ਅੱਜ ਉਹਨਾਂ ਦੇ ਘਰੇ ਵਿਆਹ ਹੈ, ਤੁਸੀਂ ਉਹਨਾਂ ਦੇ ਘਰੇ ਸੱਥਰ ਵਿਛਾ ਤੇ ਯਾਰ, ਤੁਹਾਡਾ ਤੁਹਾਨੂੰ ਰੱਬ ਕਦੇ ਮਾਫ ਨਹੀਂ ਕਰੇਗਾ, ਤੁਹਾਨੂੰ ਪਰਮਾਤਮਾ ਵੀ ਕਦੇ ਮਾਫ ਨਹੀਂ ਕਰੇਗਾ ਹੈਗਾ, ਠੀਕ ਹੈ। ਤੁਸੀਂ ਕਹਿਣ ਨੂੰ ਜੋ ਮਰਜ਼ੀ ਕਹੋ, ਪਰ ਤੁਸੀਂ ਬਹੁਤ ਵੱਡਾ ਮੰਨ ਲਓ ਵੀ ਉਹਦੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਨੂੰ ਦੇਖ ਕੇ ਸੁਖਵਿੰਦਰ ਸਿੰਘ ਦੇ ਇੱਕ ਟਰਨਿੰਗ ਮੋੜ ਆਉਂਦਾ ਹੈ, ਠੀਕ ਹੈ। ਤਾਂ ਉਹ ਮੰਨ ਲਓ ਵੀ ਤਹੱਈਆ ਕਰਦੇ ਨੇ ਯਾਰ ਵੀ ਵੀ ਸਾਡੇ ਦੋਸਤ ਨੂੰ ਇਹਨਾਂ ਨੇ ਨਜਾਇਜ਼ ਮਾਰਿਆ, ਠੀਕ ਹੈ, ਉਹਦਾ ਪਰਿਵਾਰ ਨਜਾਇਜ਼ ਮਾਰਤਾ, ਛੋਟੇ ਛੋਟੇ ਬੱਚਿਆਂ ਦੇ ਗੋਲੀਆਂ ਲੱਗੀਆਂ, ਠੀਕ ਹੈ, ਭੈਣਾਂ ਦੇ, ਬੀਬੀਆਂ ਦੇ ਗੋਲੀਆਂ ਲੱਗੀਆਂ, ਵੀ ਇਹਨਾਂ ਨੇ ਬਹੁਤ ਮਾੜਾ ਕਰਿਆ, ਵੀ ਇਹ ਇੱਦਾਂ ਕਿਉਂ ਕਰ ਰਹੇ ਨੇ। ਉਦੋਂ ਪਹਿਲਾਂ ਸਿਰਫ ਉਹ ਆਪਣੀ ਮਿਹਨਤ ਕਰਦੇ ਸੀ, ਮਿਹਨਤ ਕਰਕੇ ਆਪਦਾ ਆਟੋ ਰਿਕਸ਼ਾ ਚਲਾ ਕੇ ਆਪਣਾ ਜ਼ਿੰਦਗੀ ਬਸਰ ਕਰਦੇ ਸੀਗੇ। ਤਾਂ ਉਹ ਤਹੱਈਆ ਕਰਦੇ ਨੇ ਯਾਰ ਵੀ ਉਹ ਉੱਥੇ ਖੜ੍ਹੇ ਖੜ੍ਹੇ ਸੋਚਦੇ ਨੇ ਯਾਰ ਵੀ ਕੀ ਕਰਿਆ ਜਾਵੇ, ਵੀ ਇਸ ਕਤਲੋ ਗਾਰਤ ਨੂੰ, ਠੀਕ ਹੈ, ਵੀ ਕਿਵੇਂ ਰੋਕਿਆ ਜਾਵੇ ਯਾਰ ਜੋ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ। ਤਾਂ ਮੈਂ ਕਹਿੰਦਾ ਯਾਰ ਸਲੂਟ ਹੈ ਉਸ ਮਰਦ ਨੂੰ, ਠੀਕ ਹੈ, ਉਸ ਸੂਰਮੇ ਨੂੰ, ਉਸ ਯੋਧੇ ਨੂੰ ਮੈਂ ਕਹਿੰਦਾ ਯਾਰ ਦਿਲੋਂ ਸਲੂਟ ਹੈ ਵੀ ਜਿਹਨੇ ਮੰਨ ਲਓ ਵੀ ਐਡਾ ਵੱਡਾ ਰਿਸਕ ਚੱਕਿਆ, ਠੀਕ ਹੈ ਨਹੀਂ, ਆਪਣੇ ਦਮ ਦੇ ਉੱਤੇ, ਠੀਕ ਹੈ, ਕਿਸੇ ਤੋਂ ਕੁਛ ਨਹੀਂ ਉਹ ਕੀਤਾ ਹੈਗਾ, ਆਪਣੇ ਲੈਵਲ ਦੇ ਉੱਤੇ ਸ਼ੁਰੂ ਕਰਤਾ ਵੀ ਜਿਹੜੇ ਬੰਦੇ ਹਥਿਆਰ ਚੱਕੀ ਫਿਰਦੇ ਨੇ, ਨਜਾਇਜ਼ ਲੋਕਾਂ ਨੂੰ ਮਾਰਦੇ ਨੇ, ਠੀਕ ਹੈ ਨਹੀਂ, ਵੀ ਮੂਵਮੈਂਟ ਦੇ ਨਾਂ ਤੇ, ਸੰਘਰਸ਼ ਦੇ ਨਾਂ ਤੇ ਵੀ ਲੋਕਾਂ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ ਮਾਰਦੇ ਫਿਰਦੇ ਵੀ ਆਪਾਂ ਨੇ ਇਹਨਾਂ ਨੂੰ ਕਿਵੇਂ ਨਾ ਕਿਵੇਂ ਸੁਧਾਰੀਏ, ਵੀ ਇਹਨਾਂ ਨੂੰ ਸੁਧਾਰਨ ਦਾ ਕੋਈ ਨਾ ਕੋਈ ਰਸਤਾ ਅਪਣਾਇਆ ਜਾਵੇ। ਚਲੋ ਜੀ ਸੁਖਵਿੰਦਰ ਸਿੰਘ ਹੁਣੀ ਉਦੋਂ ਬਾਅਦ ਚੋਂ ਉਹਨਾਂ ਦਾ ਆਪਣੇ ਦੋਸਤ ਦਾ ਸੰਸਕਾਰ ਕਰਕੇ ਜਾਂ ਜਿੰਨੇ ਵੀ ਉੱਥੇ ਬੰਦੇ ਚੜ੍ਹਾਈ ਕਰੇ ਸੀਗੇ ਉਹਨਾਂ ਦਾ ਸੰਸਕਾਰ ਕਰਕੇ ਤੇ ਬਹੁਤ ਮੰਨ ਲਓ ਵੀ ਮਨ ਦੁਖੀ ਹੁੰਦਾ ਉਹਨਾਂ ਦਾ। ਉਦੋਂ ਬਾਅਦ ਚੋਂ ਜੀ ਆਪਣੇ ਲੈਵਲ ਤੇ ਤਹੱਈਆ ਕਰ ਲੈਂਦੇ ਨੇ ਵੀ ਜਿਹੜੇ ਮੰਨ ਲਓ ਵੀ ਇਹ ਬੰਦਿਆਂ ਨੂੰ ਭੜਕਾਉਂਦੇ ਨੇ, ਠੀਕ ਹੈ ਨਹੀਂ, ਜਿਹੜੇ ਤਿਆਰ ਕਰਦੇ ਨੇ ਵੀ ਹਥਿਆਰ ਚੱਕੋ ਤੁਸੀਂ ਨੌਜਵਾਨੋ, ਠੀਕ ਹੈ ਜੀ, ਤੁਸੀਂ ਹਥਿਆਰ ਚੱਕ ਕੇ ਲੋਕਾਂ ਨੂੰ ਮਾਰੋ, ਲੋਕਾਂ ਨੂੰ ਹਨਾ ਵੀ ਲੋਕਾਂ ਦੇ ਉੱਤੇ ਤਸ਼ੱਦਦ ਕਰੋ, ਵੀ ਦਹਿਸ਼ਤ ਫੈਲਾਓ, ਵੀ ਜਿਹੜੇ ਦਹਿਸ਼ਤਗਰਦ ਸੀਗੇ ਵੀ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਕੰਟਰੋਲ ਕੀਤਾ ਜਾਵੇ। ਸੁਖਵਿੰਦਰ ਸਿੰਘ ਕਾਕਾ ਜੀ ਨੇ ਇਹ ਤਹੱਈਆ ਕੀਤਾ। ਉਦੋਂ ਬਾਅਦ ਚੋਂ ਚੱਲ ਪਏ ਭਾਈ ਇਹ ਬਾਈ ਸੁਖਵਿੰਦਰ ਹੁਣੀ, ਠੀਕ ਹੈ। ਇਹਨਾਂ ਨੇ ਵੀ ਆਪਣਾ ਕਿਤੋਂ ਨਾ ਕਿਤੋਂ ਕਰਕੇ ਬੰਦੋਬਸਤ, ਜਿੰਨੇ ਕੋਈ ਇਹਨਾਂ ਤੋਂ ਹਥਿਆਰ ਹਥਿਊਰ ਹੋਏ, ਚੱਲ ਪਏ ਜੀ। ਜਿਹੜੇ ਮੰਨ ਲਓ ਵੀ ਉਸ ਟਾਈਮ ਦੇ ਆਪਣੇ ਆਪ ਨੂੰ ਮੂਵਮੈਂਟ ਕਹਿੰਦੇ ਸੀਗੇ ਜਾਂ ਮੰਨ ਲਓ ਵੀ ਸੰਘਰਸ਼ ਕਹਿੰਦੇ ਸੀਗੇ, ਜਿਹੜੇ ਮੰਨ ਲਓ ਵੀ ਉਹਦੇ ਸੀਗੇ ਮੈਂਬਰ ਜਿਹੜੇ ਹਥਿਆਰ ਚੱਕੀ ਫਿਰਦੇ ਸੀ, ਉਹਨਾਂ ਨਾਲ ਇਹਨਾਂ ਨੇ ਜੰਗ ਵਿੱਢ ਲਈ ਜੀ। ਜੰਗ ਵਿੱਢੀ ਤਾਂ ਸੂਰਮੇ ਨੇ ਜੰਗ ਵੀ ਇਹੋ ਜਿਹੀ ਵਿੱਢੀ ਵੀ ਪੂਰੀ ਦਹਿਸ਼ਤ ਪਾਤੀ। ਤਾਂ ਸੂਰਮੇ ਨੇ ਪੂਰੀ ਦਹਿਸ਼ਤ ਪਾਤੀ, ਇਹੋ ਜਿਹੀ ਜੰਗ ਵਿੱਢੀ ਜਿੱਧਰ ਨੂੰ ਸੁਖਵਿੰਦਰ ਸਿੰਘ ਲੰਘਦਾ ਸੀ ਨਾ, ਵੱਡੇ ਵੱਡੇ ਦਹਿਸ਼ਤਗਰਦ ਜਿਹੜੇ ਮੰਨ ਲਓ ਵੀ ਕਹਿੰਦੇ ਸੀ ਵੀ ਸਾਡੇ ਹੁਕਮ ਤੋਂ ਬਗੈਰ ਹਵਾ ਵੀ ਨਹੀਂ ਪੰਜਾਬ ਵਿੱਚ ਨਹੀਂ ਲੰਘ ਸਕਦੀ। ਜੇ ਪਤਾ ਲੱਗਦਾ ਸੀ ਸੁਖਵਿੰਦਰ ਸਿੰਘ ਜਲੰਧਰ ਹੈ ਤਾਂ ਕਿਸੇ ਦਹਿਸ਼ਤਗਰਦ ਦੀ ਜਾਂ ਕਿਸੇ ਵੀ ਇਹੋ ਜਿਹੇ ਬੰਦੇ ਦੀ ਜੁਰਤ ਨਹੀਂ ਸੀ ਪੈਂਦੀ ਹੈਗੀ ਵੀ ਜਲੰਧਰ ਦੇ ਵਿੱਚ ਉਹ ਬੰਦਾ ਲੰਘ ਵੀ ਸਕੇ। ਐਡਾ ਵੱਡਾ ਨਾਮ ਬਣ ਗਿਆ ਸੁਖਵਿੰਦਰ ਸਿੰਘ ਦਾ। ਬਹੁਤ ਹੀ ਮੰਨ ਲਓ ਵੀ ਇੱਕ ਨਰਮ ਦਿਲ ਇਨਸਾਨ ਯਾਰ, ਜਿਹੜਾ ਬੰਦਾ ਮੰਨ ਲਓ ਵੀ ਬਿਲਕੁਲ ਕਦੇ ਕੁੱਤੇ ਨੂੰ ਸੋਟੀ ਵੀ ਨਹੀਂ ਨਾ ਮਾਰ ਸਕਦਾ, ਜਿਹਨੇ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਮੀਟ ਮੱਛੀ ਵੀ ਨਹੀਂ ਖਾਇਆ ਹੈਗਾ। ਉਹਨੇ ਇੰਟਰਵਿਊ ਸੁਣ ਕੇ ਦੇਖਿਓ, ਉਹ ਕਹਿੰਦਾ ਮੈਂ ਕਦੇ ਜ਼ਿੰਦਗੀ ਦੇ ਵਿੱਚ ਮੀਟ ਮੱਛੀ ਵੀ ਨਹੀਂ ਖਾਇਆ ਯਾਰ, ਵੀ ਜੀਵ ਹੱਤਿਆ ਕਰਨੀ ਪਾਪ ਹੈ। ਪਰ ਉਸ ਬੰਦੇ ਨੂੰ ਮਜਬੂਰ ਕੀਤਾ ਗਿਆ ਹਥਿਆਰ ਚੱਕਣ ਵਾਸਤੇ ਵੀ ਤੂੰ ਹਥਿਆਰ ਚੱਕ। ਫਿਰ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ, ਜਦੋਂ ਜ਼ੁਲਮ ਹੁੰਦਾ, ਠੀਕ ਹੈ ਨਹੀਂ, ਨਿਹੱਥੇ ਲੋਕਾਂ ਦੇ ਉੱਤੇ ਜ਼ੁਲਮ ਹੁੰਦਾ, ਕਿਸੇ ਨਾ ਕਿਸੇ ਨੂੰ ਤਾਂ ਮੂਹਰੇ ਆਉਣਾ ਹੀ ਪੈਂਦਾ। ਜਿਵੇਂ ਮੰਨ ਲਓ ਵੀ ਸਰਦਾਰ ਊਧਮ ਸਿੰਘ ਜੀ ਨੇ ਜਲਿਆਂ ਵਾਲੇ ਬਾਗ ਤੋਂ ਬਾਅਦ ਤਹੱਈਆ ਕੀਤਾ ਵੀ ਇਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਬਹੁਤ ਗੋਰਿਆਂ ਨੇ, ਅੰਗਰੇਜ਼ਾਂ ਨੇ ਕਤਲੋਗਾਰਤ ਕੀਤੀ ਸੀਗੀ, ਵੀ ਅਸੀਂ ਇਸ ਚੀਜ਼ ਦਾ ਬਦਲਾ ਲੈਣਾ। ਉਸੇ ਤਰ੍ਹਾਂ ਸਰਦਾਰ ਸੁਖਵਿੰਦਰ ਸਿੰਘ ਜੀ ਕਾਕਾ ਜੀ ਨੇ ਵੀ ਤਹੱਈਆ ਕੀਤਾ ਵੀ ਆਪਾਂ ਨੇ ਯਾਰ ਜਿਹੜੇ ਲੋਕ ਨਿਰਦੋਸ਼ ਲੋਕਾਂ ਨੂੰ ਮਾਰਦੇ ਫਿਰਦੇ ਨੇ, ਨਿਰਦੋਸ਼ ਲੋਕਾਂ ਨੂੰ ਤੰਗ ਕਰਦੇ ਨੇ, ਜ਼ੁਲਮ ਕਰਦੇ, ਵੀ ਇਹਨਾਂ ਨੂੰ ਸੁਧਾਰਨਾ, ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਵੀ ਇਹਨਾਂ ਨੂੰ ਇੱਕ ਵਾਰੀ ਸਮਝਾਓ, ਨਹੀਂ ਸਮਝਦੇ ਹੈਗੇ ਫਿਰ ਗਾਂਹ ਦੇਖਾਂਗੇ। ਤੇ ਜਦੋਂ ਚੱਲ ਪਏ ਫਿਰ ਉਹ, ਜਦੋਂ ਸੂਰਮੇ ਨੇ ਫਿਰ ਚੱਕ ਲਈ, ਠੀਕ ਹੈ ਨਹੀਂ, ਜਦ ਸੂਰਮੇ ਨੇ ਕਹਿੰਦੇ ਵੀ ਤੁਰਿਆ ਫਿਰ ਸੂਰਮਾ, ਤੇ ਸੂਰਮੇ ਦੀ ਫਿਰ ਧਾਂਕ ਇਹੋ ਜਿਹੀ ਪੈ ਗਈ ਵੀ ਜਿੱਥੇ ਪਤਾ ਲੱਗਦਾ ਵੀ ਸੁਖਵਿੰਦਰ ਸਿੰਘ ਕਾਕਾ, ਤੇ ਉੱਥੇ ਫਿਰ ਵੱਡੇ ਵੱਡਿਆਂ ਦਾ, ਹੁਣ ਮੈਂ ਗੱਲ ਕਹਿਣੀ ਨਹੀਂ ਹੈਗੀ, ਵੀ ਵੱਡੇ ਵੱਡੇ ਲੱਤਾਂ ਉੱਥੇ ਥਰ ਥਰ ਕੰਬਣ ਲੱਗ ਜਾਂਦੀਆਂ ਸੀ ਜਦੋਂ ਪਤਾ ਲੱਗਦਾ ਸੀ ਸੁਖਵਿੰਦਰ ਸਿੰਘ ਕਾਕਾ ਫਲਾਣੇ ਏਰੀਏ ਦੇ ਵਿੱਚ ਫਿਰਦਾ। ਉਸ ਯੋਧੇ ਨੇ ਇੰਨਾ ਕੁ ਮੰਨ ਲਓ ਵੀ ਇੰਨੀ ਦਲੇਰੀ ਨਾਲ ਲੜਿਆ ਨਾ ਉਹ ਯੋਧਾ ਸੂਰਮਾ, ਮੈਂ ਸੱਚੀ ਕਹਿੰਦਾ ਯਾਰ ਸਲੂਟ ਆ ਯਾਰ ਬਾਈ ਸੁਖਵਿੰਦਰ ਸਿੰਘ ਆ ਤੈਨੂੰ ਤੈਨੂੰ ਯਾਰ। ਤੈਨੂੰ ਕੋਈ ਕੁਛ ਕਵੇ, ਠੀਕ ਹੈ, ਤੈਨੂੰ ਕੋਈ ਕੋਈ ਜੋ ਮਰਜ਼ੀ ਕਵੇ, ਠੀਕ ਹੈ, ਕੈਟ ਕਹੇ, ਰੈਟ ਕਹੇ, ਜੋ ਮਰਜ਼ੀ ਕਵੇ, ਪਰ ਮੈਂ ਸੱਚੀ ਕਹਿੰਦਾ ਯਾਰ ਮੈਂ ਤੈਨੂੰ ਪੰਜਾਬ ਦਾ ਪੁੱਤ, ਪੰਜਾਬ ਦਾ ਅਣਖੀ ਯੋਧਾ, ਠੀਕ ਹੈ, ਤੈਨੂੰ ਮੈਂ ਸਲੂਟ ਕਰਦਾ ਯਾਰ, ਤੈਂ ਜ਼ੁਲਮ ਦੇ ਖਿਲਾਫ ਯਾਰ ਜੰਗ ਵਿੱਢੀ ਯਾਰ।
ਠੀਕ ਹੈ, ਤਾਂ ਪੰਜਾਬ ਨੂੰ ਬਚਾਉਣ ਦੀ ਖਾਤਰ, ਕਾਲੇ ਦੌਰ ਦੇ ਵਿੱਚੋਂ ਪੰਜਾਬ ਨੂੰ ਕੱਢਣ ਦੀ ਖਾਤਰ ਆਪਣੀ ਜਾਨ ਤਲੀ ਤੇ ਰੱਖ ਕੇ ਯਾਰ ਸੂਰਮਾ ਲੜਿਆ। ਜਿੱਥੇ ਫੋਰਸਾਂ ਵੀ ਨਹੀਂ ਸੀ ਜਾਂਦੀਆਂ ਗੀਆਂ, ਉੱਥੇ ਸੁਖਵਿੰਦਰ ਸਿੰਘ ਕਾਕਾ ਜਾਂਦਾ ਸੀਗਾ। ਠੀਕ ਹੈ ਜੀ, ਉੱਥੇ ਡਟ ਕੇ ਖੜਦਾ ਸੀਗਾ ਪੂਰਾ, ਉਹਨੇ ਦਹਿਸ਼ਤਗਰਦਾਂ ਦੇ ਨਾਲ ਪੂਰਾ ਡਟ ਕੇ ਮੁਕਾਬਲਾ ਕਰਨਾ। ਠੀਕ ਹੈ, ਜਿੱਥੇ ਪਤਾ ਲੱਗ ਜਾਣਾ ਵੀ ਸੁਖਵਿੰਦਰ ਸਿੰਘ ਕਾਕਾ, ਵੱਡੇ ਵੱਡੇ ਥਰ ਥਰ ਕੰਬਦੇ ਸੀਗੇ ਵੀ ਸੁਖਵਿੰਦਰ ਸਿੰਘ ਕਾਕਾ ਇੱਥੇ ਫਿਰਦਾ, ਵੀ ਆਪਾਂ ਨੇ ਇੱਥੇ ਨਹੀਂ ਜਾਣਾ ਹੈਗਾ। ਐਡੀ ਵੱਡੀ ਧਾਕ ਜਮਾਤੀ ਸੂਰਮੇ ਨੇ ਆਪਣੀ। ਉਹਨਾਂ ਨੇ ਜਥੇਬੰਦੀ ਬਣਾਈ ਇੱਕ ਇੰਡੀਅਨ ਅਲਾਇੰਸ ਦੇ ਨਾਂ ਤੇ। ਇੰਡੀਅਨ ਅਲਾਇੰਸ ਦੇ ਨਾਂ ਤੇ ਆਪਣੇ ਵਰਗੇ ਉਹਨਾਂ ਨੇ ਨੌਜਵਾਨ ਅਣਖੀਲੇ ਯੋਧੇ ਨਾਲ ਤੋਰੇ, ਠੀਕ ਹੈ ਨੀ, ਜਿਹੜੇ ਮੰਨ ਲਓ ਵੀ ਵਾਕਈ ਜਿਹੜੇ ਜ਼ੁਲਮ ਦੇ ਖਿਲਾਫ ਲੜਨ ਵਾਲੇ ਸੂਰਮੇ ਸੀਗੇ। ਉਹਨਾਂ ਨੇ ਇੱਕ ਜਥੇਬੰਦੀ ਬਣਾ ਕੇ ਆਪਣੇ ਵਰਗੇ ਅੱਠ ਦਸ ਨੌਜਵਾਨ ਇਕੱਠੇ ਕੀਤੇ, ਉਹਨਾਂ ਦੇ ਵਿੱਚ ਜੋਸ਼ ਭਰਿਆ ਵੀ ਯਾਰ ਇਹ ਪੰਜਾਬ ਨੂੰ ਤੋੜਨਾ ਚਾਹੁੰਦੇ ਨੇ, ਇਹ ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੇ ਨੇ, ਇਹ ਨਿਹੱਥੇ ਨਿਰਦੋਸ਼ਾਂ ਦੇ ਉੱਤੇ ਜ਼ੁਲਮ ਕਰਦੇ ਨੇ, ਆਪਾਂ ਨੇ ਇਸ ਜ਼ੁਲਮ ਨੂੰ ਠੱਲ ਪਾਉਣੀ ਹੈ। ਚਲੋ ਜੀ, ਉਹਨਾਂ ਨੇ ਕਈਆਂ ਨੂੰ ਸਮਝਾਇਆ ਵੀ, ਕਈਆਂ ਨੂੰ ਸਮਝਾ ਬੁਝਾ ਕੇ ਵੀ ਮੰਨ ਲਓ ਵੀ ਉਹਨਾਂ ਦੇ ਹਥਿਆਰ ਸਟਵਾਏ, ਠੀਕ ਹੈ, ਉਹਨਾਂ ਨੂੰ ਸਰੈਂਡਰ ਕਰਾਇਆ ਵੀ ਭਾਈ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਨੌਜਵਾਨ ਬੱਚੇ ਹੋ। ਕਿਉਂਕਿ ਭੜਕਾਉਣੇ ਵਾਲੇ ਤਾਂ ਕੋਈ ਹੋਰ ਸੀਗੇ, ਮਰਨੇ ਵਾਲੇ ਵਿਚਾਰੇ ਉਹਨਾਂ ਦੇ ਆਖੇ ਲੱਗ ਕੇ ਵਿਚਾਰੇ ਨੌਜਵਾਨ ਸੀਗੇ, ਬੱਚੇ ਸੀਗੇ, ਠੀਕ ਹੈ, ਗੱਲਾਂ ਦੇ ਵਿੱਚ ਆ ਜਾਂਦੇ ਸੀਗੇ। ਗੱਲਾਂ ਦੇ ਵਿੱਚ ਆ ਕੇ ਤੇ ਉਹ ਵਿਚਾਰੇ ਹਥਿਆਰ ਚੱਕ ਲੈਂਦੇ ਸੀਗੇ। ਉਹਨਾਂ ਨੇ ਫਿਰ ਇੱਕ ਬੰਦਾ ਸੀਗਾ, ਉਹਨੇ ਜਿਵੇਂ ਇੰਟਰਵਿਊ ਸੁਣੀ ਹੈ ਵੀ ਇੱਕ ਬੰਦਾ ਸੀਗਾ ਵੀ ਉਹ ਬਹੁਤ ਭੜਕਾਊ ਭਾਸ਼ਣ ਕਰਦਾ ਸੀ, ਜਿੱਥੇ ਵੀ ਜਾਂਦਾ ਸੀ ਬਹੁਤ ਭੜਕਾਊ ਭਾਸ਼ਣ ਕਰਦਾ ਸੀਗਾ। ਕਹਿੰਦਾ ਵੀ ਅਸੀਂ ਉਹਨਾਂ ਨੂੰ ਜਾ ਕੇ ਮਿਲਦੇ ਆ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਵੀ ਭਾਈ ਆਹ ਜਿਹੜਾ ਮੰਨ ਲਓ ਵੀ ਇੱਕ ਫਿਰਕੇ ਦੇ ਲੋਕਾਂ ਨੂੰ ਜਾਂ ਹਿੰਦੂ ਭਾਈਚਾਰੇ ਨੂੰ ਹਨਾ ਵੀ ਟਾਰਗੇਟ ਕੀਤਾ ਜਾ ਰਿਹਾ, ਵੀ ਇਹ ਗਲਤ ਹੈ। ਤੇ ਅੱਗੋਂ ਮੰਨ ਲਓ ਵੀ ਉਹ ਬੰਦਾ ਕਹਿੰਦਾ ਵੀ ਮੈਂ ਡਿਫੈਂਸ ਪਤਾ ਨਹੀਂ ਕੀ ਮਿਨਿਸਟਰ ਬਣਿਆ ਹੋਇਆ ਵਾਂ, ਕਿਉਂਕਿ ਹਵਾ 'ਚ ਗੱਲਾਂ ਸੀਗੀਆਂ, ਹਵਾ 'ਚ ਕੋਈ ਡਿਫੈਂਸ ਮਿਨਿਸਟਰ ਬਣ ਜਾਂਦਾ ਸੀਗਾ ਮੂਵਮੈਂਟ ਦਾ, ਕੋਈ ਮੰਨ ਲਓ ਵੀ ਬਣ ਜਾਂਦਾ ਸੀਗਾ ਕੁਛ, ਕੋਈ ਕੁਛ। ਉਹਨੂੰ ਸਮਝਾਉਂਦੇ ਨੇ, ਨਹੀਂ ਸਮਝਦਾ ਹੈਗਾ, ਤਾਂ ਫਿਰ ਮੁੜ ਕੇ ਵੀ ਉਹ ਇਕੱਲੇ ਇਕੱਲੇ ਕਾਫੀ ਬੰਦਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਹੜਾ ਨਹੀਂ ਸਮਝਦਾ ਹੈਗਾ। ਫਿਰ ਆਪਾਂ ਨੂੰ ਪਤਾ ਵੀ ਪੁਲਿਸ ਨੇ ਕਿਵੇਂ ਮੰਨ ਲਓ ਕੰਟਰੋਲ ਕੀਤਾ ਪੁਲਿਸ ਦੇ ਨਾਲ, ਠੀਕ ਹੈ, ਪੁਲਿਸ ਦਾ ਸਾਥ ਦੇ ਕੇ ਆਪਣੇ ਦੇਸ਼ ਨੂੰ ਬਚਾਉਣ ਦੀ ਖਾਤਰ, ਆਪਣੇ ਪੰਜਾਬ ਨੂੰ ਕਾਲੇ ਦੌਰ ਦੇ ਵਿੱਚੋਂ ਕੱਢਣ ਦੀ ਖਾਤਰ ਉਸ ਸੂਰਮੇ ਨੇ ਫਿਰ ਬਹੁਤ ਮੰਨ ਲਓ ਵੀ ਮੁਹਿੰਮਾਂ ਚਲਾਈਆਂ ਬੜੀਆਂ, ਦਿਨ ਰਾਤ ਇੱਕ ਕੀਤੇ, ਇਕੱਲੇ ਇਕੱਲੇ ਨੂੰ ਲੱਭਿਆ, ਪਹਿਲਾਂ ਸਮਝਾਇਆ, ਜੇ ਕੋਈ ਨਹੀਂ ਸਮਝਦਾ ਹੈਗਾ ਫਿਰ ਭਾਈ ਛੱਡਤਾ, ਉਹਦੀ ਕਿਸਮਤ ਹੈ ਵੀ ਇਹਨੂੰ ਭਾਈ ਪੁਲਿਸ ਫੜੇ, ਜੋ ਮਰਜ਼ੀ ਕਰੇ, ਕਿਉਂਕਿ ਜੇ ਆਪਾਂ ਹੱਥ ਦੇ ਵਿੱਚ ਕਾਨੂੰਨ ਲਵਾਂਗੇ, ਕੋਈ ਗਲਤ ਕੰਮ ਕਰਾਂਗੇ, ਫਿਰ ਸਾਨੂੰ ਪੁਲਿਸ ਫੜੇ। ਤਾਂ ਦੋਸਤੋ, ਉਸ ਸੂਰਮੇ ਦੀ ਪੰਜਾਬ ਨੂੰ ਕਿੱਡੀ ਵੱਡੀ ਦੇਣ ਹੈ। ਫਿਰ ਦੋ ਹਜ਼ਾਰ ਚਾਰ ਦੇ ਵਿੱਚ ਇੱਕ ਬੱਚਿਆਂ ਦੇ ਨਾਲ ਬੰਦੇ ਨੇ ਬਹੁਤ ਘਟੀਆ ਕਰਮ ਕਰਨੇ ਸ਼ੁਰੂ ਕਰਤੇ ਵੀ ਅੱਠ ਦਸ ਸਾਲ ਦੇ ਬੱਚੇ ਨੂੰ ਚੱਕਣਾ, ਚੱਕ ਕੇ ਉਹਦੇ ਨਾਲ ਬੱਚੇ ਦੇ ਨਾਲ ਪਹਿਲਾਂ ਰੇਪ ਕਰਨਾ, ਫਿਰ ਬੱਚੇ ਨੂੰ ਖਤਮ ਕਰ ਦੇਣਾ।
ਤਾਂ ਉਹਨੂੰ ਵੀ ਮੰਨ ਲਓ ਵੀ ਉਹਨਾਂ ਨੇ ਫੜਿਆ, ਠੀਕ ਹੈ ਜੀ। ਉਹਦੀ ਐਡਾ ਵੱਡਾ ਨਾਂ ਸੀ ਸੁਖਵਿੰਦਰ ਸਿੰਘ ਕਾਕੇ ਦਾ ਵੀ ਵੱਡੇ ਵੱਡੇ ਜਿਹੜੇ ਅੱਤਵਾਦੀ ਸੀ ਉਹਦੇ ਨਾਂ ਤੋਂ ਡਰਦੇ ਸੀਗੇ ਵੀ ਬਾਈ ਸੁਖਵਿੰਦਰ ਸਿੰਘ ਕਾਕਾ ਜਿੱਥੇ ਫਿਰਦਾ ਉੱਥੇ ਕਿਸੇ ਦੀ ਜੁਰਤ ਨਹੀਂ ਸੀ ਹੁੰਦੀ ਵੀ ਕੋਈ ਉਹਦੇ ਸਾਹਮਣੇ ਆ ਜੇ, ਠੀਕ ਹੈ ਜੀ। ਪਹਿਲਾਂ ਅਸੀਂ ਵੀ ਕੁਝ ਹੋਰ ਤਰ੍ਹਾਂ ਸੋਚਦੇ ਸੀਗੇ, ਜਿਹੜੇ ਬੱਚੇ ਪਚਾਸ ਚੁਰਾਸੀ ਤੋਂ ਬਾਅਦ ਪੈਦਾ ਹੋਏ ਨੇ ਉਹਨਾਂ ਨੂੰ ਕੁਝ ਨਹੀਂ ਪਤਾ ਹੈਗਾ, ਠੀਕ ਹੈ ਨੀ। ਉਹਨਾਂ ਨੂੰ ਜਿਵੇਂ ਦਾ ਕੁਝ ਪਰੋਸਿਆ ਗਿਆ, ਸੁਣ ਲਿਆ, ਉਹਨਾਂ ਨੂੰ ਐਂ ਹੀ ਲੱਗਿਆ ਵੀ ਹਾਂ ਉਹੀ ਸੱਚ ਹੈ। ਪਰ ਅਸਲ ਦੇ ਵਿੱਚ ਅਸਲ ਹੀਰੋ ਕੌਣ ਨੇ ਸਾਡੇ, ਠੀਕ ਹੈ ਨੀ, ਜਿਹੜੇ ਅਣਖ ਨਾਲ ਜਿਹੜੇ ਪੰਜਾਬ ਦੇ ਖਾਤਰ ਖੜੇ ਨੇ। ਇੱਕ ਇੱਕ ਸੀਗੇ ਪੰਜਾਬ ਨੂੰ ਬਰਬਾਦ ਕਰਨ ਦੇ ਰਾਹ ਤੇ ਸੀਗੇ, ਇੱਕ ਸੀਗੇ ਜਿਹੜੇ ਪੰਜਾਬ ਦੇ ਪੁੱਤ ਬਣ ਕੇ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀ ਖਾਤਰ ਤੁਰੇ ਸੀਗੇ। ਅੱਜ ਇਹ ਪਹਿਲਾ ਪਾਰਟ ਪਾਇਆ ਆਪਾਂ ਨੇ, ਅੱਗੇ ਫੇਰ ਆਪਾਂ ਹੋਰ ਸੁਖਵਿੰਦਰ ਸਿੰਘ ਕਾਕਾ ਜੀ ਦੇ ਉੱਤੇ ਅਲੱਗ-ਅਲੱਗ ਵੀਡੀਓ ਬਣਾਵਾਂਗੇ ਵੀ ਕਿਵੇਂ ਕਿਵੇਂ ਉਹਨਾਂ ਨੇ ਕੀ ਕੀ ਕੀਤਾ, ਕੀ ਕੀ ਉਹਨਾਂ ਦੀ ਦੇਣ ਸੀ। ਕੋਈ ਉਹਨਾਂ ਨੂੰ ਲਾਲਚ ਨਹੀਂ ਸੀ, ਕੋਈ ਕੁਛ ਨਹੀਂ ਸੀ, ਸਿਰਫ ਤੇ ਸਿਰਫ ਉਹਨਾਂ ਨੂੰ ਇਹ ਸੀ ਵੀ ਬਸ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਭਾਈਚਾਰਾ ਕਾਇਮ ਰਹੇ, ਪੰਜਾਬ ਤੇ ਸ਼ਾਂਤੀ ਆ ਜਾਏ, ਬਸ ਇਹੀ ਉਹਨਾਂ ਦਾ ਸੰਕਲਪ ਸੀਗਾ। ਚਲੋ ਪਰਮਾਤਮਾ ਨੇ ਕਿਰਪਾ ਕੀਤੀ, ਸਾਡਾ ਪੰਜਾਬ ਹਮੇਸ਼ਾ ਹੱਸਦਾ ਵੱਸਦਾ ਰਹੇ, ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ, ਸਾਡਾ ਭਾਈਚਾਰਾ ਬਿਲਕੁਲ ਬਣਿਆ ਰਹੇ, ਠੀਕ ਹੈ ਜੀ। ਸੁਖਵਿੰਦਰ ਸਿੰਘ ਕਾਕਾ ਨੇ ਕੋਈ ਨੌਕਰੀ ਨਹੀਂ ਲਈ, ਕੋਈ ਅਹੁਦਾ ਨਹੀਂ ਲਿਆ, ਕੋਈ ਕੁਛ ਨਹੀਂ ਲਿਆ, ਪਰ ਉਸ ਬੰਦੇ ਨੂੰ ਅੱਜ ਕੋਈ ਨਹੀਂ ਯਾਦ ਕਰਦਾ ਹੈਗਾ, ਠੀਕ ਹੈ ਨੀ। ਅੱਜ ਉਸ ਬੰਦੇ ਨੂੰ ਕੋਈ ਨਹੀਂ ਪੁੱਛਦਾ ਹੈਗਾ ਵੀ ਉਸ ਸੂਰਮੇ ਨੇ ਪੰਜਾਬ ਦੀ ਖਾਤਰ ਕਿੰਨਾ ਸੰਤਾਪ ਹੰਢਾਇਆ ਯਾਰ। ਜੇਲ੍ਹਾਂ, ਥਾਣੇ, ਕੋਰਟ ਕਚਹਿਰੀਆਂ, ਕਿੰਨੇ ਕੇਸ ਭੁਗਤੇ ਉਹਨੇ, ਠੀਕ ਹੈ ਨੀ, ਕਿੰਨਾ ਕੁਛ ਉਹਨੇ ਆਪਣੇ ਪਿੰਡੇ ਤੇ ਝੱਲਿਆ ਯਾਰ। ਇਹੋ ਜਿਹੇ ਬੰਦੇ ਨੂੰ ਤਾਂ ਯਾਰ ਸੱਚੀ ਕਹਿੰਦਾ ਵੀ ਇਹੋ ਜਿਹੇ ਬੰਦੇ ਨੂੰ ਤਾਂ ਯਾਰ ਸਲੂਟ ਕਰਨਾ ਚਾਹੀਦਾ ਵੀ ਜਿਹਨੇ ਅੱਗ ਦੀ ਮੱਚਦੀ ਹੋਈ ਅੱਗ ਦੀ ਭੱਠੀ ਦੇ ਵਿੱਚੋਂ ਸਾਡੇ ਪੰਜਾਬ ਨੂੰ ਕੱਢਿਆ ਯਾਰ। ਪਰ ਸਾਡੇ ਨੌਜਵਾਨਾਂ ਨੂੰ ਦਿਖਾਇਆ ਕੁਛ ਹੋਰ ਜਾਂਦਾ ਹੈ, ਠੀਕ ਹੈ, ਕਿਹਾ ਕੁਛ ਹੋਰ ਜਾਂਦਾ ਹੈ। ਤਾਂ ਸਾਡੇ ਵਰਗੇ ਜਿਹੜੇ ਨੌਜਵਾਨ ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡਾ ਅਸਲ ਵਿੱਚ ਸਾਡੇ ਹੀਰੋ ਕੌਣ ਨੇ। ਸਾਡੇ ਹੀਰੋ ਨੇ ਸੁਖਵਿੰਦਰ ਸਿੰਘ ਕਾਕੇ ਵਰਗੇ, ਜਿਨ੍ਹਾਂ ਨੇ ਸ਼ਹੀਦ ਭਾਈ ਊਧਮ ਸਿੰਘ ਜੀ ਦੇ ਰਸਤੇ ਤੇ ਚੱਲਦੇ ਹੋਏ, ਠੀਕ ਹੈ ਜੀ, ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਵੀ ਸੂਰਮੇ ਨੇ ਕਿੱਡੇ ਕਿੱਡੇ ਦਹਿਸ਼ਤਗਰਦਾਂ ਨਾਲ, ਕਿੱਡੇ ਕਿੱਡੇ ਵੱਡੇ ਬਦਮਾਸ਼ਾਂ ਦੇ ਨਾਲ, ਜਿਹੜੇ ਮੰਨ ਲਓ ਵੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਨਾਲ ਖਿਲਵਾੜ ਕਰਦੇ ਸੀਗੇ, ਠੀਕ ਹੈ ਨੀ, ਉਹੋ ਜਿਹੇ ਬੰਦਿਆਂ ਨਾਲ ਲੋਹਾ ਲਿਆ ਯਾਰ। ਇਹੋ ਜਿਹੇ ਬੰਦੇ ਨੂੰ ਹਮੇਸ਼ਾ ਸਲੂਟ ਕਰਨਾ ਚਾਹੀਦਾ ਯਾਰ, ਇਹੋ ਜਿਹੇ ਬੰਦੇ ਹਮੇਸ਼ਾ ਸਾਥ ਦੇਣਾ ਚਾਹੀਦਾ ਯਾਰ। ਆਪਾਂ ਵਿਸਤਾਰ ਦੇ ਵਿੱਚ ਉਹਨਾਂ ਦੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਵਿੰਦਰ ਸਿੰਘ ਕਾਕਾ ਜੀ ਉਰਫ ਜਰਨਲ ਦਿਆਲ ਸਿੰਘ ਦੇ ਬਾਰੇ ਆਪਾਂ ਜਾਣਕਾਰੀ ਪਾਵਾਂਗੇ ਵੀ ਉਹਨਾਂ ਨੇ ਪੰਜਾਬ ਦੀ ਖਾਤਰ ਕੀ ਕੁਛ ਕੀਤਾ ਯਾਰ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।